ਕਿਸਾਨ ਭਰਾਵੋ, ਇਹ ਵੀਡੀਓ ਕਣਕ ਦੀ ਫਸਲ ਦੇ ਨਾਲ ਸੰਬੰਧਿਤ ਹੈਗੀ ਆ। ਪਿਛਲੀਆਂ ਕੁਝ ਵੀਡੀਓ ਤੇ ਟੈਲੀਫੋਨਿਕ ਕਨਵਰਸੇਸ਼ਨ ਤੋਂ ਬਾਅਦ ਮੈਂ ਵੀਡੀਓ ਬਣਾ ਰਿਹਾ ਹੈਗਾ। ਕਣਕਾਂ ਬਿਲਕੁਲ ਨਿਸਾਰੇ ਦੇ ਉੱਪਰ ਆ ਚੁੱਕੀਆਂ ਹੈਗੀਆਂ। 10 ਨਵੰਬਰ ਤੱਕ ਬਿਜਾਈ ਕੀਤੀਆਂ ਹੋਈਆਂ ਕਣਕਾਂ ਜਾਂ ਤਾਂ ਪਾਈਪ ਦੇ ਵਿੱਚ ਛਿੱਟਾ ਲੈ ਗਈਆਂ ਜਾਂ ਫਿਰ ਕਿਤੇ ਕਿਤੇ ਛਿੱਟਾ ਦਿਖਾਈ ਵੀ ਦੇਣ ਲੱਗ ਗਿਆ ਦਰਖਤਾਂ ਵਗੈਰਾ ਨੇੜੇ ਜਾਂ ਸੰਘਣੀ ਕਣਕ ਦਾ। ਪਰ ਕੁਝ ਕਿਸਾਨ ਮੈਨੂੰ ਲੱਗਦਾ ਵੀ ਦੁਚਿੱਤੀ ਦੇ ਵਿੱਚ ਜਾਂ ਅਫਵਾਹਾਂ ਦੀ ਸਲਾਹ ਦੇ ਮੁਤਾਬਕ ਉਹ ਹੁਣ ਨਦੀਨ ਨਾਸ਼ਕ ਯੂਜ਼ ਕਰ ਰਹੇ ਆ। ਗੁੱਲੀ ਡੰਡਾ ਕੰਟਰੋਲ ਕਰਨਾ, ਬਾਥੂ, ਪਾਲਕ, ਕੋਈ ਵੀ ਹੋਰ ਚੌੜੇ ਪੱਤੇ ਵਾਲਾ ਨਦੀਨ ਯੂਜ਼ ਕਰਨਾ, ਤਾਂ ਇਹ ਸਮਾਂ ਤੁਹਾਡਾ ਇਸ ਕੰਮ ਦੇ ਲਈ ਨਹੀਂ ਬਣਿਆ। ਤੁਹਾਡੀ ਖੇਤੀਬਾੜੀ ਡਾਇਰੀ ਦੇ ਵਿੱਚ ਉਸ ਖੇਤ ਦਾ ਨਾਮ ਲਿਖ ਲਵੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਬੀਜ ਬਣਿਆ ਪਿਆ, ਆਉਣ ਵਾਲੇ ਸੀਜ਼ਨ ਦੇ ਵਿੱਚ ਇਹਨੂੰ ਕੰਟਰੋਲ ਕਰਾਂਗੇ। ਹੁਣ ਤੁਹਾਨੂੰ ਜਿਹੜਾ ਬਿਲਕੁਲ ਸਹੀ ਸਮਾਂ ਚੱਲ ਰਿਹਾ ਹੈਗਾ, ਉਹਦੇ ਲਈ ਤੁਸੀਂ ਕਣਕ ਦੇ ਉੱਤੇ ਪੋਟਾਸ਼ੀਅਮ ਸਪਰੇਅ ਕਰਨਾ। ਉਹ ਬਾਇਓ ਪੋਟਾਸ਼ ਵੀ ਹੋ ਸਕਦੀ ਹੈ, ਉਹ 13045 ਵੀ ਹੋ ਸਕਦੀ ਹੈ, 05234 ਵੀ ਹੋ ਸਕਦੀ ਹੈ, 0050 ਵੀ ਹੋ ਸਕਦੀ ਹੈ। ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਹਰ ਸੀਜ਼ਨ ਦੇ ਵਿੱਚ ਆਪਾਂ ਫਸਲ ਤਾਂ ਇਹੀ ਵਰਤ ਰਹੇ ਹੈਗੇ, ਕਣਕ, ਝੋਨਾ, ਮੱਕੀ, ਆਲੂ, ਗੰਨਾ, ਸਰ੍ਹੋਂ, ਪਰ ਮੈਨੂੰ ਇੱਦਾਂ ਲੱਗਦਾ ਹੈਗਾ ਕਿ ਗਲਤੀਆਂ ਵੀ ਆਪਾਂ ਨਾਲ ਦੀ ਨਾਲ ਲੈ ਕੇ ਚੱਲ ਰਹੇ ਹਾਂ, ਦੁਬਾਰਾ ਦੁਬਾਰਾ ਕਰ ਰਹੇ ਹੈਗੇ। ਓਵਰਡੋਜ਼ ਕਣਕ ਦੀ ਫਸਲ ਦੇ ਉੱਪਰ ਕੀਤੀ ਗਈ ਸਪਰੇਅ ਤੁਹਾਡੀ ਫਾਇਦਾ ਨਹੀਂ ਕਰਦੀ। ਹਾਲਾਂਕਿ ਉਹਦੇ ਫਲੈਗ ਲੀਫ ਨੂੰ, first flag leaf, second flag leaf ਦੋਨਾਂ ਦਾ ਹੀ ਨੁਕਸਾਨ ਕਰ ਸਕਦੀ ਹੈ, ਉਹਦੇ ਸੈੱਲਾਂ ਨੂੰ ਬਰਨ ਕਰ ਸਕਦੀ ਹੈ। ਚਾਹੇ ਤੁਸੀਂ ਬੋਰਨ ਵਰਤਣਾ 1 ਗ੍ਰਾਮ ਪ੍ਰਤੀ 1 ਲੀਟਰ। ਕਈ ਕਹਿੰਦਾ ਸਾਡੇ ਇੱਧਰ ਮੰਨ ਲਓ ਪਟਿਆਲੇ ਵਾਲੀ ਸਾਈਡ ਹੈ ਜਾਂ ਹਰਿਆਣੇ ਦੇ ਵਿੱਚ ਕੁਝ ਜਗ੍ਹਾ ਦੇ ਵਿੱਚ ਵੀਗਾ ਵਗੈਰਾ ਚੱਲਦਾ, ਤਾਂ ਪਾਣੀ ਦੇ ਨਾਲ ਹੀ ਸਪਰੇਅ ਹੋਣੀ ਹੈ ਨਾ, ਡੋਜ਼ ਤੇ ਪਾਣੀ ਦੀ ਹੈ। 1 ਗ੍ਰਾਮ ਪ੍ਰਤੀ ਲੀਟਰ ਕਹਿ ਰਿਹਾ ਹੈਗਾ ਤਾਂ 200 ਲੀਟਰ ਦੀ ਹੋਰ ਡੋਜ਼ ਹੈ, 100 ਲੀਟਰ ਦੀ ਹੋਰ ਡੋਜ਼ ਹੈ, 150 ਲੀਟਰ ਦੀ ਹੋਰ ਡੋਜ਼ ਹੈ, 70 ਲੀਟਰ ਦੀ ਹੋਰ ਡੋਜ਼ ਹੈ। ਜਦੋਂ ਵੀ ਤੁਸੀਂ ਕਿਸੇ 2-4 ਸਪਰੇਹਾਂ ਨੂੰ ਮਿਕਸ ਕਰ ਰਹੇ ਹੋ, ਤਾਂ ਅਸੀਂ ਜਿਹੜੀਆਂ ਦੋ ਪਹਿਲਾਂ ਬੁੱਕਸ ਲਿਖੀਆਂ ਹੈਗੀਆਂ ਉਹਦੇ ਵਿੱਚ ਵੀ ਮੈਂ ਹਮੇਸ਼ਾ ਜ਼ਿਕਰ ਕਰਦਾ ਹੈਗਾ ਕਿ ਜਾਰ ਟੈਸਟ ਕਰ ਲਿਆ ਕਰੋ। ਤੁਸੀਂ ਤਿੰਨ ਸਪਰੇਹਾਂ ਮਿਕਸ ਕਰ ਰਹੇ ਹੋ ਤਾਂ ਲੀਟਰ ਲੀਟਰ ਦੇ ਤਿੰਨ ਭਾਂਡੇ ਲਓ ਪਲਾਸਟਿਕ ਵਾਲੇ, 3 ਲੀਟਰ ਦੀ ਹੀ ਡੋਜ਼ ਬਣਾਓ, ਤਿੰਨਾਂ 'ਚ ਪਾਓ ਅਤੇ ਮਿਕਸ ਕਰ ਲਓ, 15 ਮਿੰਟ ਪਈ ਰਹਿਣ ਦਿਓ। ਅਗਰ ਉਹਦੇ ਵਿੱਚ ਕੋਈ ਸੋਲਿਊਸ਼ਨ ਨਹੀਂ ਫਟਦਾ ਹੈਗਾ, ਮੋਸਟਲੀ 13045 ਦੀ ਕੋਈ ਕੰਪਲੇਂਟ ਨਹੀਂ ਹੈਗੀ, ਇਹਨੂੰ ਚੰਗੇ ਖੁੱਲ੍ਹੇ ਪਾਣੀ 'ਚ ਘੋਲੋ। ਕਈ ਵਾਰ ਕੀ ਹੁੰਦਾ ਕਿ ਖਾਲਾਂ ਦਾ ਖੜ੍ਹਿਆ ਹੋਇਆ ਪਾਣੀ, ਠੰਡਾ ਪਾਣੀ, ਕਿਸਾਨ 5 ਲੀਟਰ ਪਾਣੀ ਲੈਂਦੇ ਆ, ਉਹਦੇ ਵਿੱਚ 13045 ਦਾ ਪੈਕਟ ਪਾਉਂਦੇ ਆ, ਜਾਂ ਇੱਕ ਡਰੰਮ ਲਿਆ ਉਹਦੇ ਵਿੱਚ 13045 ਦਾ ਪੈਕਟ ਪਾਇਆ, ਉਦੋਂ ਬਾਅਦ 5-5 ਲੀਟਰ ਪਾਣੀ ਪਾਇਆ, ਤਾਂ ਪੂਰਨ ਤੌਰ 'ਤੇ ਮਟੀਰੀਅਲ ਨਹੀਂ ਘੁਲਦਾ। ਤਾਂ ਕੋਸ਼ਿਸ਼ ਕਰੋ ਕਿ ਤਾਜ਼ਾ ਪਾਣੀ ਲਓ ਅਤੇ ਪਾਣੀ 20 ਲੀਟਰ ਮਾਤਰਾ ਘੱਟੋ ਘੱਟ ਲਓ। ਚੱਲਦਾ ਹੋਇਆ ਪਾਣੀ ਜਿਹਦੇ ਵਿੱਚ ਤੁਸੀਂ ਚੱਕਰੀ ਘੁਮਾਈ ਹੋਵੇ, ਡੰਡਾ ਘੁਮਾਇਆ ਹੋਵੇ, ਉਸ ਦੇ ਵਿੱਚ ਹੌਲੀ ਹੌਲੀ ਤੁਸੀਂ 13045 ਦਾ ਪਾਊਡਰ ਐਡ ਕਰਨਾ ਹੈਗਾ। 100 ਲੀਟਰ ਪਾਣੀ ਦੇ ਵਿੱਚ ਲਗਭਗ ਮੈਕਸੀਮਮ 1.5 ਕਿੱਲੋ ਮਾਤਰਾ ਹੀ ਆਪਣੇ ਦੇ ਲਈ ਚੰਗੀ ਹੈ, ਢੁਕਵੀਂ ਹੈ। 2 ਕਿੱਲੋ ਵੀ ਕੀਤੀ ਜਾ ਸਕਦੀ ਹੈ, ਪਰ ਕੱਲੀ 13045 ਬਹੁਤ ਘੱਟ ਫਾਰਮ ਯੂਜ਼ ਕਰਦੇ ਹੈਗੇ ਆ, ਇਹ ਵੱਡੀ ਪ੍ਰੋਬਲਮ ਆ।
ਵੱਡੀ ਖੇਤੀ ਹੈ, ਛੋਟੀ ਖੇਤੀ ਹੈ, ਅਣਗਹਿਲੀ ਦੀ ਜਗ੍ਹਾ ਕਿਤੇ ਵੀ ਨਹੀਂ ਹੁੰਦੀ ਹੈਗੀ। ਹਾਂ, ਜਿੱਥੇ ਤੁਹਾਡਾ ਘਰ ਦੀ ਖਾਣ ਵਾਲਾ ਕਣਕ ਦਾ ਪਲੋਟ ਲੱਗਿਆ ਹੋਇਆ, ਤੁਹਾਡੇ ਢੋਲਾਂ 'ਚ ਕਣਕ ਜਾਣੀ ਹੈਗੀ ਆ, ਉਹਦੇ ਲਈ ਨਿਊਟ੍ਰੀਸ਼ਨ ਮੈਨੇਜਮੈਂਟ ਬਹੁਤ ਜ਼ਿਆਦਾ ਜ਼ਰੂਰੀ ਹੈ। ਬੋਰਨ ਬਿਲਕੁਲ ਸਪਰੇਅ ਕਰੋ, ਕੋਈ ਨੁਕਸਾਨ ਨਹੀਂ ਹੋਵੇਗਾ। ਜ਼ਿੰਕ ਦੀ ਸਪਰੇਅ ਦੋ ਵਾਰ ਕਰ ਸਕਦੇ ਹੋ। ਬੱਲੀ ਜਦੋਂ ਉਹਦੇ ਪਾਈਪ ਦੇ ਵਿੱਚ ਆ ਜਾਂਦੀ ਹੈਗੀ ਹੈ ਤਾਂ ਲਿਕੁਇਡ ਜ਼ਿੰਕ ਤੁਸੀਂ 150 ml spray ਕਰ ਸਕਦੇ ਹੋ। ਬੱਲੀ ਦੇ ਵਿੱਚ ਜਦੋਂ ਫੁੱਲਾਂ ਦੀ ਅਵਸਥਾ ਜਾ ਰਹੀ ਹੁੰਦੀ ਹੈ, ਦੋਧਾ ਭਰਨ ਦੀ ਅਵਸਥਾ ਸ਼ੁਰੂ ਹੋ ਰਹੀ ਹੈ, ਤਾਂ 150 ml liquid zinc ਫਿਰ ਕੀਤਾ ਜਾ ਸਕਦਾ। ਤੁਹਾਡੀ ਕਣਕ ਦੀ ਫਸਲ, ਤੁਹਾਡੀ ਕਣਕ ਦੀ ਕਿਸਮ ਕਿੰਨਾ ਕੁ ਜ਼ਿੰਕ ਲੈ ਸਕਦੀ ਆ ਜੜ੍ਹਾਂ ਰਾਹੀਂ, ਪੱਤਿਆਂ ਰਾਹੀਂ, ਇਹ ਉਹ ਵੈਰਾਈਟੀ ਦਾ ਕਰੈਕਟਰ ਆ। ਜਿੰਨਾ ਕੁ ਆਪਾਂ ਨੂੰ ਪ੍ਰੋਵਾਈਡ ਕਰਦੇ ਹੈਗੇ ਆ ਤਾਂ ਮੋਸਟਲੀ ਕਣਕ ਘੱਟ ਲੈਂਦੀ ਹੈਗੀ ਹੈ, ਪਰ ਨਵੀਆਂ ਕਿਸਮਾਂ ਦੇ ਵਿੱਚ ਜ਼ਿੰਕ ਤੇ ਆਇਰਨ ਦੀ ਮਾਤਰਾ ਬਹੁਤ ਵਧੀਆ ਅਪਟੇਕ ਹੈਗੀ ਹੈ। ਤੁਸੀਂ ਉਸ ਕਣਕ ਨੂੰ ਜ਼ਰੂਰ ਦੋ ਸਪਰੇਹਾਂ ਕਰੋ। ਹੋਰ ਖਾਦਾਂ ਤੁਸੀਂ ਘੱਟ ਪਾਈਆਂ, ਨਦੀਨ ਕੰਟਰੋਲ ਹੋਇਆ ਨਹੀਂ ਹੋਇਆ, ਵੱਖਰੀਆਂ ਗੱਲਾਂ ਨੇ, ਪਰ ਮੌਸਮ ਕਿੱਦਾਂ ਦਾ ਰਿਹਾ ਇਹ ਵੀ ਵੱਖਰੀਆਂ ਗੱਲਾਂ ਨੇ, ਪਰ ਜਿਹੜਾ ਨਿਊਟ੍ਰੀਸ਼ਨ ਤੁਸੀਂ ਇਸ ਸਮੇਂ ਦੇ ਸਕਦੇ ਹੋ ਉਹ ਤੁਹਾਨੂੰ ਦੇਣ ਦੀ ਜ਼ਰੂਰਤ ਹੈਗੀ। ਇਸ ਤੋਂ ਇਲਾਵਾ ਜਿਹੜਾ ਤੁਹਾਡਾ ਬੀਜ ਉਤਪਾਦਕ ਖੇਤ ਹੈਗਾ, ਜਿਹਦੇ ਵਿੱਚੋਂ ਤੁਸੀਂ ਬੀਜ ਪੈਦਾ ਕਰਨਾ, ਆਪਦੇ ਲਈ ਬੀਜ ਰੱਖਣਾ ਜਾਂ ਤੁਸੀਂ ਕਿਸੇ ਏਜੰਸੀ ਦੇ ਨਾਲ ਟਾਈ ਅਪ ਕੀਤਾ ਹੋਇਆ, ਜਾਂ ਤੁਸੀਂ ਕੋਈ ਬੀਜ ਉਤਪਾਦਕ ਕਿਸਾਨ ਹੈਗੇ, ਤੁਸੀਂ ਹੋਰ ਕਿਸਾਨਾਂ ਨੂੰ ਬੀਜ ਦਿੰਦੇ ਹੈਗੇ ਹੋ, ਤਾਂ ਨਿਸਾਰੇ ਤੋਂ ਪਹਿਲਾਂ ਜਦੋਂ ਵੀ ਝੰਡਾ ਪੱਤਾ ਬਾਹਰ ਆ ਜਾਂਦਾ ਹੈਗਾ, ਕੋਈ ਵੀ ਸਟ੍ਰੋਬਲਿਨ ਗਰੁੱਪ ਜਾਂ ਟਰਾਈਜੋਲ ਗਰੁੱਪ ਤੁਸੀਂ ਇੱਕ ਫੰਗੀਸਾਈਡ ਉੱਤੇ ਜ਼ਰੂਰ ਕਰ ਲੈਣਾ। ਇਹ ਨਹੀਂ ਹੈਗਾ ਕਿ ਕਣਕ ਬਰਾਊਨ ਹੋਣੀ ਸ਼ੁਰੂ ਹੋ ਗਈ, ਕਣਕ ਦੀ ਦੁੱਧ ਅਵਸਥਾ ਵੀ ਪੂਰੀ ਹੋ ਗਈ, ਝੰਡਾ ਪੱਤਾ ਅੱਧਾ ਮੱਚ ਸੜ ਗਿਆ ਜਾਂ ਰਸਟ ਆ ਗਈ ਜਾਂ ਉੱਲੀ ਆ ਗਈ, ਯੈਲੋ ਰਸਟ ਆ ਗਈ, ਬਰਾਊਨ ਰਸਟ ਆ ਗਈ, ਉਦੋਂ ਬਾਅਦ ਤੁਸੀਂ ਢੋਲਕੀ ਲੈ ਕੇ ਬੰਦਾ ਵਿੱਚ ਵਾੜਤਾ ਤੇ ਸਪਰੇਅ ਦੀ ਡਬਲ ਡੋਜ਼ ਪਵਾ ਦਿਓਗੇ, ਹੱਲ ਨਹੀਂ ਹੋਣਾ ਹੈਗਾ ਮਸਲਾ। ਫੰਗੀਸਾਈਡ ਤੇ ਇੱਕ ਸਪੈਸ਼ਲ ਵੀਡੀਓ ਕਰਾਂਗੇ, ਪਰ ਅੱਜ ਦੇ ਸਮੇਂ ਹੋਣ ਵਾਲੀਆਂ ਕੁਤਾਹੀਆਂ ਕਿ ਕਣਕ ਨਿਸਾਰਾ ਲੈ ਰਹੀ ਹੈ, ਪਛੇਤੀਆਂ ਕਣਕਾਂ 10-15 ਦਿਨ ਰੁਕ ਕੇ ਤੇ ਅਗੇਤੀਆਂ ਕਣਕਾਂ ਹੁਣ ਫਰਵਰੀ ਦੇ ਪਹਿਲੇ 2 ਹਫ਼ਤਿਆਂ ਦੇ ਵਿੱਚ ਪੂਰਾ ਹੀ ਬਘਾਲਾ ਭਰ ਕੇ ਬਾਹਰ ਆ ਜਾਣਗੀਆਂ ਬੱਲੀਆਂ, ਤਾਂ ਤੁਸੀਂ ਉਸ ਦੇ ਉੱਤੇ ਨਿਊਟ੍ਰੀਸ਼ਨ ਤੇ ਫੰਗਸ ਤੋਂ ਪੂਰੀ ਕੜੀ ਅੱਖ ਦੇ ਨਾਲ ਨਿਗਰਾਨੀ ਕਰਨੀ ਹੈਗੀ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਨਾਲ ਹੋਰ ਜਾਣਕਾਰੀਆਂ ਜ਼ਰੂਰ ਸਾਂਝੀਆਂ ਕਰਾਂਗੇ। ਫੇਸਬੁੱਕ, ਇੰਸਟਾਗ੍ਰਾਮ, YouTube ਤੇ ਬਣੇ ਰਹੋ। ਸਾਰੇ ਵੀਰਾਂ ਦਾ ਬਹੁਤ ਧੰਨਵਾਦ, thank you.